ਜਿਹੜਾ ਪਾਣੀ ਦੇ ਉੱਤੇ ਤੈਰਦਾ ਪੱਥਰ ਆ, ਉਹਦੇ ਦਿਖਾਉਣ ਲੱਗਿਆ। ਲੈ ਵੀ ਸਭ ਤੋਂ ਉਹ ਪੱਥਰ ਪਿਆ।
ਅੱਜ ਦੀ ਸਾਡੀ ਨਵੀਂ ਵੀਡੀਓ ਦੇ ਵਿੱਚ ਅੱਜ ਤੁਹਾਨੂੰ ਆਪਾਂ ਇੱਕ ਐਸਾ ਪੱਥਰ ਦਿਖਾਵਾਂਗੇ ਜਿਹੜਾ ਕਿ ਪਾਣੀ ਦੇ ਵਿੱਚ ਤੈਰਦਾ ਹੈਗਾ। ਅਸੀਂ ਪਹੁੰਚੇ ਇੱਕ ਪਿੰਡ ਦੇ ਵਿੱਚ, ਆਓ ਤੁਹਾਨੂੰ ਅਸੀਂ ਪੱਥਰ ਦਿਖਾਉਣੇ ਆ। ਤੇ ਸੋ ਦੋਸਤੋ, ਵੀਡੀਓ ਦੇ ਅੰਤ ਤੱਕ ਬਣੇ ਰਹੋ।
ਦੋਸਤੋ, ਇਹ ਆ ਮੰਦਿਰ ਦਾ ਮੇਨ ਗੇਟ, ਸ਼੍ਰੀ ਬਾਬਾ ਪ੍ਰੇਮਾਨਾਥ ਜੀ, ਜੋ ਕਿ ਇੱਥੇ ਕਿਸੇ ਟਾਈਮ ਗੱਦੀ ਤੇ ਬਿਰਾਜਮਾਨ ਸਨ ਤੇ ਹੁਣ ਇੱਥੇ ਗੱਦੀ ਤੇ ਹੋਰ ਜੋਗੀ ਨੇ ਜਿਹੜੇ ਉਹ ਬਿਰਾਜਮਾਨ ਨੇ। ਦੋਸਤੋ, ਅੱਗੇ ਤੁਹਾਨੂੰ ਅਸੀਂ ਮੰਦਿਰ ਦੇ ਵਿੱਚ ਇੱਕ ਤੈਰਦਾ ਪੱਥਰ ਆ, ਉਹਦੇ ਬਾਰੇ ਵੀ ਦੱਸਾਂਗੇ।
ਦੋਸਤੋ, ਹੁਣ ਅਸੀਂ ਡੇਰੇ ਦੇ ਬਿਲਕੁਲ ਅੰਦਰ ਆ ਚੁੱਕੇ ਹਾਂ। ਇਸ ਸਾਈਡ ਤੇ ਤੁਸੀਂ ਦੇਖ ਸਕਦੇ ਹੋ ਵੀ ਸਾਹਮਣੇ ਜਿਹੜੀ ਜਿੰਨੀ ਜ਼ਮੀਨ ਆ ਇਹ ਡੇਰੇ ਦੀ ਹੈ ਤੇ ਡੇਰੇ ਦੇ ਵਿੱਚ ਝੋਨੇ ਦੀ ਫਸਲ ਉਗਾਈ ਹੋਈ ਹੈ। ਇਸ ਸਾਈਡ ਤੇ ਵੀ ਡੇਰੇ ਦੀ ਜ਼ਮੀਨ ਹੈ। ਦੋਸਤੋ, ਹੁਣ ਅਸੀਂ ਤੁਹਾਨੂੰ ਅੱਗੇ ਲੈ ਕੇ ਚੱਲਦੇ ਹਾਂ ਤੇ ਸਾਹਮਣੇ ਦੇਖ ਸਕਦੇ ਹੋ ਵੀ ਮੰਦਿਰ ਦੀ ਜਿਹੜੀ ਬਿਲਡਿੰਗ ਆ ਉਹ ਬਣੀ ਹੋਈ ਹੈ ਤੇ ਮੰਦਿਰ ਦੇ ਵਿੱਚ ਬਹੁਤ ਵਧੀਆ ਫੁੱਲ ਬੂਟੇ ਲਾ ਕੇ ਸਜਾਵਟ ਕੀਤੀ ਹੋਈ ਹੈ। ਚਾਰੇ ਪਾਸੇ ਦੇਖ ਸਕਦੇ ਹੋ ਵੀ ਰੁੱਖ ਹੀ ਰੁੱਖ ਹੈ। ਜਿੰਨੀ ਇਹ ਸਾਰੀ ਲੋਕੇਸ਼ਨ ਹੈ ਮੰਦਿਰ ਦੀ ਹੈ ਤੇ ਆਪਾਂ ਤੁਹਾਨੂੰ ਮੰਦਿਰ ਦੇ ਅੰਦਰ ਲੈ ਕੇ ਚੱਲਾਂਗੇ। ਤੇ ਇਸ ਮੰਦਿਰ ਦੇ ਵਿੱਚ ਇੱਕ ਪੱਥਰ ਆ ਜਿਹੜਾ ਕਿ ਪਾਣੀ ਦੇ ਉੱਤੇ ਤੈਰਦਾ ਹੈਗਾ।
ਦੋਸਤੋ, ਜਿਹੜੀ ਮੰਦਿਰ ਦੇ ਆਸੇ-ਪਾਸੇ ਦੀ ਲੋਕੇਸ਼ਨ ਹੈ, ਤੁਸੀਂ ਦੇਖੋ ਵੀ ਫੁੱਲ ਬੂਟੇ ਲਾ ਕੇ ਨਾ ਬਹੁਤ ਸੋਹਣੀ ਸਜਾਈ ਹੋਈ ਹੈ। ਤੇ ਇਸ ਸਾਈਡ ਤੇ ਮੰਦਿਰ ਦਾ ਜਿਹੜਾ ਸ਼ੈੱਡ ਆ ਜਿੱਥੇ ਕਿ ਗੱਡੀਆਂ ਗੁੱਡੀਆਂ ਖੜਾਉਂਦੇ ਨੇ। ਤੇ ਹੁਣ ਆਪਾਂ ਬਿਲਕੁਲ ਮੰਦਿਰ ਦੇ ਨਜ਼ਦੀਕ ਪਹੁੰਚ ਚੁੱਕੇ ਹਾਂ। ਹੁਣ ਅਸੀਂ ਤੁਹਾਨੂੰ ਮੰਦਿਰ ਦੇ ਅੰਦਰ ਲੈ ਕੇ ਚੱਲਾਂਗੇ, ਅਸੀਂ ਉਹ ਪੱਥਰ ਦਿਖਾਵਾਂਗੇ ਜਿਹੜਾ ਕਿ ਪਾਣੀ ਦੇ ਉੱਤੇ ਤੈਰਦਾ ਹੈਗਾ। ਦੂਰੋਂ ਦੂਰੋਂ ਲੋਕ ਇਸ ਮੰਦਿਰ 'ਚ ਪਏ ਪੱਥਰ ਨੂੰ ਜਿਹੜਾ ਪਾਣੀ ਦੇ ਉੱਤੇ ਤੈਰਦਾ ਉਹਨੂੰ ਦੇਖਣ ਵਾਸਤੇ ਆਉਂਦੇ ਨੇ ਸੰਗਤਾਂ। ਸਾਹਮਣੇ ਜਿਹੜਾ ਟੱਲ ਲੱਗਿਆ ਉਹਦੇ ਕੋਲੇ ਬਿਲਕੁਲ ਉਹਦੇ ਨਜ਼ਦੀਕ ਮੰਦਿਰ ਦੇ ਬਿਲਕੁਲ ਸਾਹਮਣੇ ਉਹ ਪੱਥਰ ਤੈਰਦਾ ਹੈਗਾ। ਤੁਸੀਂ ਦੇਖੋ ਵੀ ਬੜਾ ਹੀ ਸ਼ਾਨਦਾਰ ਮੰਦਿਰ ਬਣਿਆ ਹੋਇਆ ਹੈਗਾ। ਸਾਹਮਣੇ ਮੰਦਿਰ ਦੇ ਵਿੱਚ ਬਿਲਡਿੰਗ ਬਣੀ ਹੋਈ ਹੈ ਰਿਹਾਇਸ਼ ਵਾਸਤੇ। ਇਸ ਸਾਈਡ ਵੀ ਪੁਰਾਣੀ ਇਮਾਰਤ ਹੈ ਤੇ ਮੰਦਿਰ ਬਹੁਤ ਹੀ ਸੋਹਣਾ ਬਣਿਆ ਹੋਇਆ ਹੈਗਾ।
ਜਿਹੜਾ ਪਾਣੀ ਦੇ ਉੱਤੇ ਤੈਰਦਾ ਪੱਥਰ ਆ ਉਹਦੇ ਦਰਸ਼ਨ ਕਰਾਵਾਂਗੇ ਤੇ ਅਸੀਂ ਤੁਹਾਨੂੰ ਦਿਖਾਉਣ ਲੱਗੇ ਹਾਂ। ਲੈ ਵੀ ਸਭ ਤੋਂ ਪਹਿਲਾਂ ਸਟਾਰਟਿੰਗ ਦੇ ਵਿੱਚ ਹੀ ਮੰਦਿਰ ਦੇ ਵਿੱਚ ਉਹ ਪੱਥਰ ਪਿਆ, ਤੁਸੀਂ ਦੇਖ ਸਕਦੇ ਹੋ। ਇਹ ਕਾਫੀ ਪੁਰਾਣਾ ਜਿਹੜਾ ਪੱਥਰ ਆ, ਇਹਨੂੰ ਦੱਸਿਆ ਗਿਆ ਵੀ ਇਹ ਬਹੁਤ ਜ਼ਿਆਦਾ ਪੁਰਾਣਾ ਤੇ ਅਸੀਂ ਇਹਨੂੰ ਹੱਥ ਲਾ ਕੇ ਵੀ ਤੁਹਾਨੂੰ ਦਿਖਾ ਦਿੰਦੇ ਹਾਂ ਵੀ ਇਹ ਡੁੱਬਦਾ ਹੈਗਾ ਜਾਂ ਨਹੀਂ। ਦੇਖੋ, ਇਹ ਡੁੱਬਦਾ ਨਹੀਂ ਹੈਗਾ ਤੇ ਭਾਰੀ ਵੀ ਕਾਫੀ ਜ਼ਿਆਦਾ ਆ। ਠੀਕ ਹੈ ਦੋਸਤੋ, ਇਸ ਪੱਥਰ ਦੇ ਇਤਿਹਾਸ ਬਾਰੇ ਅਸੀਂ ਜਾਣਨ ਦੀ ਕਾਫੀ ਕੋਸ਼ਿਸ਼ ਕੀਤੀ ਆ ਤੇ ਪਰ ਸਾਨੂੰ ਕੁਛ ਜ਼ਿਆਦਾ ਕੁਛ ਪਤਾ ਨਹੀਂ ਲੱਗਿਆ ਇਸ ਬਾਰੇ। ਪਰ ਅਸੀਂ ਤੁਹਾਨੂੰ ਇਹ ਇੱਕ ਇਤਿਹਾਸਕ ਪੱਥਰ ਦੇ ਤੌਰ 'ਤੇ ਤੁਹਾਨੂੰ ਇਹਦੇ ਦਰਸ਼ਨ ਕਰਾਏ ਨੇ। ਤਾਂ
ਦੋਸਤੋ, ਹੁਣ ਅਸੀਂ ਤੁਹਾਨੂੰ ਮੰਦਿਰ ਦੇ ਅੰਦਰੋਂ ਦਰਸ਼ਨ ਕਰਾਵਾਂਗੇ। ਬਾਹਰ ਤੁਸੀਂ ਦੇਖ ਸਕਦੇ ਹੋ ਵੀ ਸੰਤਾਂ ਮਹਾਂਪੁਰਸ਼ਾਂ ਦੀਆਂ ਕੰਧਾਂ 'ਤੇ ਪੇਂਟਿੰਗਾਂ ਬਣੀਆਂ ਹੋਈਆਂ ਨੇ। ਇਹ ਸੰਤਾਂ ਦਾ ਧੂਣਾ ਲੱਗਿਆ ਹੋਇਆ ਹੈਗਾ ਇਸ ਮੰਦਿਰ ਦੇ ਵਿੱਚ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਅਤੇ ਸ਼ਾਨਦਾਰ ਮੰਦਿਰ ਹੈ। ਤੇ ਅੱਗੇ ਤੁਹਾਨੂੰ ਮੰਦਿਰ ਬਾਰੇ ਹੋਰ ਵੀ ਜਾਣਕਾਰੀ ਦੇਵਾਂਗੇ। ਜਿਹੜੇ ਇਸ ਮੰਦਿਰ ਦੇ ਪਹਿਲਾਂ ਗੱਦੀ ਧਾਰਕ ਸੰਤ ਰਹਿ ਚੁੱਕੇ ਨੇ, ਉਹਨਾਂ ਦੇ ਬਾਰੇ ਵੀ ਤੁਹਾਨੂੰ ਦੱਸਾਂਗੇ। ਦੋਸਤੋ, ਸਾਹਮਣੇ ਤੁਸੀਂ ਦੇਖ ਸਕਦੇ ਹੋ ਵੀ ਇਹ ਉਹਨਾਂ ਸੰਤਾਂ ਮਹਾਂਪੁਰਸ਼ਾਂ ਦੀਆਂ ਸਮਾਧੀਆਂ ਬਣੀਆਂ ਹੋਈਆਂ, ਉਹਨਾਂ ਦੇ ਬੁੱਤ ਲੱਗੇ ਹੋਏ ਨੇ ਜਿਹੜੇ ਕਿ ਇੱਥੇ ਪਹਿਲਾਂ ਗੱਦੀ 'ਤੇ ਬਿਰਾਜਮਾਨ ਸਨ। ਦੋਸਤੋ, ਇਹ ਸ਼ਿਵਲਿੰਗ ਬਣੀ ਹੋਈ ਹੈ, ਇਹਦੇ ਵੀ ਤੁਸੀਂ ਦਰਸ਼ਨ ਕਰ ਸਕਦੇ ਹੋ। ਇਹ ਸਾਰੇ ਜਿੰਨੇ ਵੀ ਬੁੱਤ ਲੱਗੇ ਹੋਏ ਨੇ, ਮੂਰਤੀਆਂ ਬਣੀਆਂ ਹੋਈਆਂ ਨੇ, ਇਹ ਸਾਰੀਆਂ ਮੂਰਤੀਆਂ ਉਹਨਾਂ ਮਹਾਂਪੁਰਸ਼ਾਂ ਦੀਆਂ ਨੇ ਜਿਹੜੇ ਇੱਥੇ ਕਿਸੇ ਟਾਈਮ ਗੱਦੀ 'ਤੇ ਬਿਰਾਜਮਾਨ ਸਨ। ਦੋਸਤੋ, ਤੁਸੀਂ ਵੀਡੀਓ ਨੂੰ ਰੋਕ ਕੇ ਵੀ ਦਰਸ਼ਨ ਕਰ ਸਕਦੇ ਹੋ। ਦੋਸਤੋ, ਜੇਕਰ ਤੁਹਾਨੂੰ ਇਹ ਨਾ ਵੀਡੀਓ ਵਧੀਆ ਲੱਗੀ ਆ ਤਾਂ ਹੋਰਾਂ ਤੱਕ ਵੀ ਜ਼ਰੂਰ ਸ਼ੇਅਰ ਕਰਿਓ, ਤਾਂ ਕਿ ਜਿਹੜੇ ਲੋਕ ਨਹੀਂ ਆ ਸਕਦੇ ਮੰਦਿਰ ਦੇ ਵਿੱਚ, ਉਹ ਘਰ ਬੈਠੇ ਇਸ ਮੰਦਿਰ ਦੇ ਦਰਸ਼ਨ ਕਰ ਲੈਣ।
ਦੋਸਤੋ, ਇਹ ਜਿਹੜੀ ਸਾਹਮਣੇ ਸਮਾਧੀ ਬਣੀ ਹੋਈ ਹੈ, ਇਹ ਜੋਗੀ ਜਸਵੰਤ ਨਾਥ ਜੀ, ਜਿਹੜੇ ਕਿ ਸਭ ਤੋਂ ਛੋਟੀ ਉਮਰ ਦੇ ਸਨ ਇੱਥੇ।
ਹੁਣ ਅਸੀਂ ਬਾਹਰਲੀ ਸਾਈਡ ਆ ਚੁੱਕੇ ਹਾਂ। ਦੇਖੋ ਦੋਸਤੋ, ਮੰਦਿਰ ਦੀ ਬਾਹਰਲੀ ਸਾਈਡ ਦੀ ਲੋਕੇਸ਼ਨ ਹੈ। ਬਹੁਤ ਸੋਹਣੀ ਬਿਲਡਿੰਗ ਬਣੀ ਹੋਈ ਹੈ। ਇੱਥੇ ਜਿਹੜੇ ਲੋਕ ਨੇ।